ਸਭ ਧਰਮਾਂ ਦਾ ਸਾਂਝਾ ਤਿਉਹਾਰ ਹੋਲੀ, ਰੰਗ ਬਰੰਗਾ ਤਿਉਹਾਰ ਹੋਲੀ, ਜਿਸ ਨੂੰ ਲੈ ਕੇ ਸਿੱਖ ਧਰਮ ਦਾ ਸਭ ਤੋਂ ਉੱਚ ਤਿਉਹਾਰ Hola Mohalla, ਜੋ ਕਿ ਪੰਦਰਾਂ ਮਾਰਚ ਤੱਕ ਜ਼ਿਲ੍ਹਾ ਰੂਪਨਗਰ ਦੇ ਸ੍ਰੀ ਅਨੰਦਪੁਰ ਸਾਹਿਬ ਗੁਰੂ ਨਗਰੀ ਕੀਰਤਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਹੈ। ਬੜੇ ਹੁੱਲੋ ਹੁਲਾਸ ਨਾਲ ਮਨਾਏ ਇਸ ਤਿਉਹਾਰ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ, ਜਿਹਦੀ ਪ੍ਰਧਾਨਗੀ ਏਡੀਜੀਪੀ ਅਰਪਿਤ ਸ਼ੁਕਲਾ ਵੱਲੋਂ ਕੀਤੀ ਗਈ। ਇਸ ਮੌਕੇ ਐਸਐਸਪੀ ਗੁਰਲੀਨ ਸਿੰਘ ਖੁਰਾਣਾ, ਡੀਆਈਜੀ ਰੋਪੜ ਰੇਂਜ ਮਹਿਲ ਸਿੰਘ ਭੁੱਲਰ ਅਤੇ ਹੋਰ ਸੀਨੀਅਰ ਅਧਿਕਾਰੀਆਂ ਨੇ ਭਾਗ ਲਿਆ। ਉਹਨਾਂ ਵੱਲੋਂ ਟ੍ਰੈਫਿਕ ਦੀ ਸਮੱਸਿਆ ਲੈ ਕੇ ਤੇ ਥਾਂ ਥਾਂ ਤੇ ਕੈਮਰੇ ਲਗਾਏ ਗਏ ਹਨ ਤਾਂ ਜੋ ਕੋਈ ਹੋਲੇ ਮਹੱਲੇ ਵਿੱਚ ਵਿਘਨ ਨਾ ਪਾ ਸਕੇ, ਜਿਸ ਨੂੰ ਲੈ ਕੇ ਹਰ ਪ੍ਰਕਾਰ ਦੀ ਸੁਰੱਖਿਆ ਨੂੰ ਲੈ ਕੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿ ਰਹੇ ਨੇ ਅਰਪਿਤ ਸ਼ੁਕਲਾ। jagbani ਟੀਵੀ ਲਈ ਮੈਂ ਹਰੀਸ਼ ਬਠਲਾ, ਗੁਰੂ ਕੀ ਨਗਰੀ ਸ੍ਰੀ ਅਨੰਦਪੁਰ ਸਾਹਿਬ।
ਅ, ਅੱਜ ਮੈਂ ਇੱਥੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਜਿਹੜਾ ਆਉਣ ਵਾਲੇ ਦਿਨਾਂ 'ਚ Hola Mohalla ਫੈਸਟੀਵਲ ਆ ਰਿਹਾ ਹੈ, ਉਸ ਦੀ ਜਿਹੜੀ ਸੁਰੱਖਿਆ ਪ੍ਰਬੰਧ ਕੀਤੇ ਹੈ, ਉਸ ਦੀ ਸਮੀਖਿਆ ਕਰਨ ਲਈ ਅੱਜ ਇੱਥੇ ਆਇਆ ਸੀ। ਐਸਐਸਪੀ ਸਾਹਿਬ, ਡੀਸੀ ਰੋਪੜ ਔਰ ਸਿਵਲ ਦੇ ਔਰ ਪੁਲਿਸ ਦੇ ਸਾਰੇ ਅਧਿਕਾਰੀ ਇੱਥੇ ਹਾਜ਼ਰ ਸਨ। ਜਿਹੜਾ Hola Mohalla, ਜਿਹੜਾ ਇੱਕ ਪੰਜਾਬ ਦਾ ਸਭ ਤੋਂ ਵੱਡਾ ਇੱਕ ਮੇਲਾ ਹੈ, ਜਿਸ ਦੇ ਵਿੱਚ ਤਕਰੀਬਨ ਪੰਜਾਹ ਲੱਖ ਤੋਂ ਵੱਧ ਲੋਕ ਅ, ਲੋਕਾਂ ਦਾ ਆਣਾ ਹੁੰਦਾ ਹੈ, ਫੁੱਟਫਾਲ ਹੁੰਦੀ ਹੈ। ਅ, ਇਹ ਚੌਵੀ ਘੰਟੇ ਚੱਲਣ ਵਾਲਾ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਮੇਲਾ ਹੈ ਜਿਸ ਦੇ ਵਿੱਚ ਅ, ਪੰਜਾਬ ਦੇ ਸਾਰੇ ਕੋਨਿਆਂ ਤੋਂ ਸ਼ਰਧਾਲੂ ਇੱਥੇ ਆਉਂਦੇ ਹਨ। ਸੋ ਉਹਨਾਂ ਦੀ ਯਾਤਰਾ ਨੂੰ ਸਮੂਥ ਬਣਾਉਣ ਲਈ, ਤਾਂ ਕਿ ਇੱਥੇ ਕੋਈ ਅ, ਅਣਸੁਖਾਵੀਂ ਘਟਨਾ ਨਾ ਵਾਪਰੇ, ਪੁਲਿਸ ਵੱਲੋਂ ਬੜੇ ਵਿਆਪਕ ਪ੍ਰਬੰਧ ਕੀਤੇ ਗਏ ਹਨ ਔਰ ਅ, ਤਕਰੀਬਨ ਪੰਜ ਹਜ਼ਾਰ ਦੇ ਕਰੀਬ ਸਾਡੇ ਪੁਲਿਸ ਮੁਲਾਜ਼ਮ ਅਤੇ ਅ, ਪੱਚੀ ਡੀਐਸਪੀ, ਛਿਆਲੀ ਦੇ ਕਰੀਬ, ਅ, ਪੱਚੀ ਐਸਪੀ, ਛਿਆਲੀ ਦੇ ਕਰੀਬ ਡੀਐਸਪੀ ਇੱਥੇ ਡਿਪਲੋਏ ਕੀਤੇ ਹਨ, ਜਿਹੜੇ ਚੌਵੀ ਘੰਟੇ ਇੱਥੇ ਆਪਣੀ ਡਿਊਟੀ ਦੇਣਗੇ। ਇਸ ਤੋਂ ਇਲਾਵਾ ਐਸਐਸਪੀ ਰੋਪੜ ਵੱਲੋਂ ਇੱਥੇ ਅ, ਯਾਤਰੀਆਂ ਦੀ ਸੁਵਿਧਾ ਲਈ ਅ, ਕਾਫੀ ਅ, ਜਿਹੜੇ ਸੈਕਟਰਸ ਦੇ ਵਿੱਚ ਵੰਡ ਕੇ ਉੱਥੇ ਸਹਾਇਤਾ ਕੇਂਦਰ ਬਣਾਏ ਗਏ ਹਨ, ਤਾਂ ਕਿ ਜੇ ਲੋਕ ਜਿਹੜੇ ਆਉਂਦੇ ਆ ਦੂਰੋਂ, ਉਹਨਾਂ ਦੀ ਜੇ ਕੋਈ ਚੀਜ਼ ਖੋ ਜਾਏ ਜਾਂ ਉਹਨਾਂ ਨੂੰ ਕਿਸੇ ਪੁਲਿਸ ਇਮਦਾਦ ਦੀ ਲੋੜ ਹੋਵੇ ਤੇ ਉਹ ਪੁਲਿਸ ਸਹਾਇਤਾ ਕੇਂਦਰਾਂ ਦੇ ਵਿੱਚ ਜਾ ਕੇ ਆਪਣੀ ਅ, ਗੱਲ ਰੱਖ ਸਕਦੇ ਹਨ। ਪੁਲਿਸ ਵੱਲੋਂ ਅ, ਅ, ਜਿਹੜੇ ਪਾਰਕਿੰਗ ਸਲੋਟਸ ਹੈ, ਉਹ ਆਈਡੈਂਟੀਫਾਈ ਕੀਤੇ ਆ, ਤਾਂ ਕਿ ਜਿਹੜੇ ਬਾਹਰ ਬਾਹਰੋਂ ਜਿਹੜੇ ਯਾਤਰੀ ਆ ਰਹੇ ਹਨ, ਉਹਨਾਂ ਨੂੰ ਅ, ਚੰਗੀ ਜਗ੍ਹਾ ਆਪਣੀ ਗੱਡੀਆਂ ਪਾਰਕ ਕਰਕੇ ਔਰ ਉਹ ਸ਼ਟਲਸ ਰਾਹੀਂ ਜਿਹੜੀ ਇਹਨਾਂ ਨੇ ਚਲਾਈਆਂ।